ਸਰ, ਮੇਰਾ ਨਾਮ ਤਨੂ ਹੈ ਤੇ ਮੈਂ ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ।
ਅੱਛਾ ਜੀ, ਮੈਂ ਮੈਨੂੰ ਦੱਸ ਦਿਆਂ ਧੂਰੀ ਸ਼ਹਿਰ ਤੇ ਮੈਂ ਵੀ ਉੱਥੋਂ ਹੀ ਬਿਲੋਂਗ ਕਰਦਾ।
ਹਾਂਜੀ ਸਰ, ਮੈਂ ਮਤਲਬ ਤੁਹਾਡੀ ਇੰਨੀ ਬੜੀ ਫੈਨ ਆ ਕਿ ਜਦੋਂ ਤੁਸੀਂ ਸੰਗਰੂਰ ਸ਼ਹਿਰ ਤੋਂ ਐਮਪੀ ਦੀਆਂ ਵੋਟਾਂ 'ਚ ਖੜੇ ਹੋਏ ਸੀ, ਉਸ ਟਾਈਮ ਮੈਂ ਕਾਫੀ ਸੀਰੀਅਸ ਸੀ ਤੇ ਉਸੇ ਦਿਨ ਮੈਂ ਡਿਸਚਾਰਜ ਹੋਣਾ ਸੀ ਹਸਪੀਟਲ ਤੋਂ।
ਅੱਛਾ
ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਸਿੱਧਾ ਪਹਿਲਾਂ ਪੋਲਿੰਗ ਬੂਥ 'ਤੇ ਜਾਓ, ਮੈਂ ਸਰ ਨੂੰ ਵੋਟ ਪਾਣੀ ਹੈ।
ਅੱਛਾ।
ਹਾਂਜੀ, ਕਿ ਇੰਨੀ ਮੇਰੀ ਕੰਡੀਸ਼ਨ ਸੀਰੀਅਸ ਸੀਗੀ, ਬਟ ਉਹਨਾਂ ਨੇ ਮੈਨੂੰ ਮੇਰੀ ਇੱਛਾ ਮੰਨੀ ਤੇ ਮੈਨੂੰ ਪੋਲਿੰਗ ਬੂਥ 'ਤੇ ਪਹਿਲਾਂ ਲੈ ਕੇ ਗਏ। ਬਹੁਤ ਧੰਨਵਾਦ ਸਰ ਤੁਹਾਡਾ, ਇਹ ਮੇਰੀ ਦੂਸਰੀ ਨੌਕਰੀ ਹੈ ਜੀ।
ਅੱਛਾ ਜੀ।
ਹਾਂਜੀ ਸਰ, ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਪਹਿਲਾਂ ਵੀ ਜਿਹੜੇ ਆਪਾਂ ਕਹਿ ਦਿੰਦੇ ਹਾਂ ਨਾ ਖਾਲ ਪੱਕੇ ਕਰਨ ਵਾਲੇ ਮਹਿਕਮੇ 'ਚੋਂ ਬਿਲੋਂਗ ਕਰਦੀ ਹਾਂ। ਸਰ, ਜਦੋਂ ਅਸੀਂ ਜੋਬ 'ਤੇ ਆਏ ਸੀ, ਅਸੀਂ ਡੀਸੈਂਟ, ਮਤਲਬ ਸਾਨੂੰ ਨਹੀਂ ਪਤਾ ਸੀ ਕਿ ਇੱਕ ਕਾਰਪੋਰੇਸ਼ਨ ਹੁੰਦੀ ਹੈ, ਇੱਕ ਡਿਪਾਰਟਮੈਂਟ ਹੁੰਦਾ। ਪਤਾ ਨਹੀਂ ਕਿਉਂ ਫਰਕ ਕੀਤਾ ਜਾਂਦਾ ਹੈਗਾ। ਕਹਿ ਦਿੰਦੇ ਆ ਕਿ ਤੁਸੀਂ ਕਾਰਪੋਰੇਸ਼ਨ ਦੇ ਹੋ, ਤੁਹਾਨੂੰ ਤੁਹਾਡਾ ਪ੍ਰੋਬੇਸ਼ਨ ਨਹੀਂ ਕੰਸੀਡਰ ਹੋਊਗਾ ਜਾਂ ਤੁਸੀਂ ਤੁਹਾਨੂੰ ਖਜ਼ਾਨੇ 'ਚੋਂ ਨਹੀਂ ਸੈਲਰੀ ਆਉਂਦੀ। ਪਤਾ ਨਹੀਂ ਸਾਨੂੰ ਸਾਨੂੰ ਤਾਂ ਆਪਣੀ ਸੈਲਰੀ ਤੱਕ ਮਤਲਬ ਹੈ, ਸਾਨੂੰ ਤਾਂ ਚਾਹੇ ਕਿਤੋਂ ਮਰਜ਼ੀ ਆਵੇ, ਪੰਜਾਬ ਸਰਕਾਰ ਦੇ ਰਹੀ ਹੈਗੀ ਸਾਨੂੰ। ਪਤਾ ਨਹੀਂ ਜਿੱਦਾਂ ਸਰ ਹੁਣ ਅਸੀਂ ਆਪਣਾ ਪ੍ਰੋਬੇਸ਼ਨ ਪੂਰਾ ਕਰ ਲਿਆ ਜੀ, ਪ੍ਰੋਬੇਸ਼ਨ ਸਾਡਾ ਪੂਰਾ ਹੋ ਗਿਆ ਸਰ ਪੁਰਾਣੀ ਜੋਬ 'ਚ, ਤਾਂ ਅਸੀਂ ਸਾਡੇ ਨਾਲ ਕੁਝ ਹੋਰ ਵੀ ਇੱਦਾਂ ਦੇ ਕੈਂਡੀਡੇਟਸ ਨੇਗੇ।
ਨਹੀਂ, ਸੈਲਰੀ ਹੁਣ ਮਿਲਦੀ ਹੈ?
ਸੈਲਰੀ ਮਿਲਦੀ ਹੈ ਸਰ, ਸੈਲਰੀ ਪੂਰੇ ਟਾਈਮ 'ਤੇ ਮਿਲਦੀ ਹੈ ਸਭ ਕੁਛ।
ਨੋਟ ਨੋਟ ਅਸਲੀ ਨੇ ਨਾ?
ਹਾਂਜੀ ਸਰ, ਚਲੋ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸਰ, ਨੌਕਰੀ ਬਹੁਤ ਵਧੀਆ ਚੱਲ ਰਹੀ ਹੈ। ਪਹਿਲਾਂ ਟਾਈਮ ਸੀਗਾ, ਮੈਂ ਸੁਣਿਆ ਆਪਣੇ ਆਉਣ ਤੋਂ ਪਹਿਲਾਂ, ਕਿ ਕਿਸਾਨਾਂ ਨੂੰ ਹਾੜੇ ਕੱਢਣੇ ਪੈਂਦੇ ਸੀ। ਹੁਣ ਅਸੀਂ ਉਹਨਾਂ ਤੱਕ ਜਾ ਰਹੇ ਹਾਂ ਕਿ ਤੁਹਾਡਾ ਕੋਈ ਕੰਮ ਰਹਿੰਦਾ ਤਾਂ ਸਾਨੂੰ ਦੱਸੋ।
ਹੂੰ
ਸਾਰੇ ਕਿਸਾਨਾਂ ਦਾ ਕੰਮ ਹੋ ਗਿਆ, ਸਾਰੇ ਇੰਨੇ ਖੁਸ਼ ਨੇ, ਸਾਰਿਆਂ ਦੇ ਖੇਤਾਂ 'ਤੇ ਹੁਣ ਨਹਿਰੀ ਪਾਣੀ ਪਹੁੰਚ ਰਿਹਾ ਜੀ।
ਹਾਂ, ਉਹਦੇ ਵਾਸਤੇ ਆਪਾਂ
ਬਹੁਤ ਜ਼ਿਆਦਾ ਖੁਸ਼ ਨੇ ਕਿਸਾਨ ਸਾਡੀ ਸਰਕਾਰਾਂ।
ਵੈਰੀ
ਸਾਰੇ ਸਾਡਾ ਧੰਨਵਾਦ ਕਰਕੇ ਜਾਂਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਮਤਲਬ ਸਾਡੇ ਕੋਲੇ ਆਉਂਦੇ ਨੇਗੇ ਕਿਸਾਨ ਤੇ ਉਹ ਸਾਨੂੰ ਆ ਕੇ ਕਹਿੰਦੇ ਨੇ ਵੀ ਸਾਡਾ ਕੰਮ ਹੋ ਗਿਆ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ sir.
good luck, good luck, good luck, good luck, good.
Thank you sir, thank you ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅ, ਸਰ ਮੈਂ ਹਰਕੇਸ਼ ਕੁਮਾਰ, ਪੁੱਤਰ ਸ਼੍ਰੀ ਬਲਬੀਰ ਕੁਮਾਰ। ਅੱਜ ਤੁਸੀਂ ਮੈਨੂੰ ਨੌਕਰੀ ਦੇ ਰਹੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਸਰ, ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ ਤੇ ਮੈਂ ਆਪਣਾ ਇੱਕ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਕਿ ਸਰ, ਮੈਂ ਬਹੁਤ ਹੀ ਗਰੀਬ ਪਰਿਵਾਰ ਤੋਂ ਆਉਂਦਾ ਤੇ ਬਿਨਾਂ ਕਿਸੇ ਜਾਣ ਪਛਾਣ, ਬਿਨਾਂ ਕੋਈ ਗੋਡਫਾਦਰ ਹੋਏ ਅੱਜ ਮੈਨੂੰ ਦੂਸਰੀ ਨੌਕਰੀ ਮਿਲ ਰਹੀ ਆ ਤੁਹਾਡੀ ਸਰਕਾਰ ਦੇ ਅੰਦਰ। ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਵਧੀਆ, Good luck।
Thank you so much sir.
ਇੱਧਰ ਹੱਥ ਖੜਾ ਹੋਇਆ ਸੀਗਾ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
My name is Akriti Agarwal. ਮੈਂ My name is Akriti Agarwal.
ਥੋੜਾ ਮਾਈਕ ਨੇੜੇ ਕਰ।
ਮੈਂ ਲਹਿਰਾ ਗਾਗਾ, ਡਿਸਟ੍ਰਿਕਟ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ। I have been selected as a law officer in education department recently. ਮੇਰੇ ਹਸਬੈਂਡ we as a law officer ਹੀ ਇੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਾਰਾ ਰਿਕਰੂਟਮੈਂਟ ਪ੍ਰੋਸੈਸ ਬਹੁਤ ਹੀ ਫੇਅਰ ਐਂਡ ਬਹੁਤ ਹੀ transparent C. We are very grateful to the Punjab government. Thank you.
ਇੱਕ ਹੋਰ ਲੈ ਲਈਏ ਸਰ ਇੱਕ।
ਖਾਸ ਲਹਿਰਾ ਗਾਗਾ
ਜੀ ਸਰ।
ਆ ਨਾਲ ਹੀ।
Very good afternoon, sir. It's an honour to see you. आपको अपने सामने देखना बड़ा अच्छा लग रहा है। ਸਰ, ਮੈਂ ਫਿਰੋਜ਼ਪੁਰ ਤੋਂ ਕਰਨ ਨਾਂਗਲਾ, ਐਡਵੋਕੇਟ ਹੈਗਾ ਮੈਂ ਪੇਸ਼ੇ ਤੋਂ, ਤੇ ਮੈਂ ਆਪਣੀ ਵਕਾਲਤ ਕਰਦਾ ਪਿਆ ਸੀ ਤੇ ਦੋ ਹਜ਼ਾਰ ਬਾਈ 'ਚ ਨੋਟੀਫਿਕੇਸ਼ਨ ਨਿਕਲੀ ਤੇ ਮੇਰੀ ਵਾਈਫ ਵੀ ਸੈਂਟਰ ਗਵਰਨਮੈਂਟ 'ਚ ਅਫਸਰ ਹੈਗੇ ਨੇ, ਤਾਂ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਤੁਸੀਂ ਵੀ ਸਰਕਾਰੀ ਅਫਸਰ ਬਣੋ, ਤੇ ਮੈਂ ਪੇਪਰ ਦਿੱਤਾ।
ਨਾਮ ਦੱਸ ਦਿਓ।
ਬਹੁਤ ਹੀ ਜ਼ਿਆਦਾ ਟਰਾਂਸਪੇਰੈਂਟ ਤੇ ਮੈਰੀਟੋਰੀਅਸ ਬੇਸਡ ਪੇਪਰ ਹੋਇਆ ਤੇ ਸਰ, ਮੈਂ ਤੁਹਾਡੇ ਆਸ਼ੀਰਵਾਦ ਨਾਲ ਤੇ ਆਪਣੀ ਮੈਰਿਟ ਨਾਲ ਪੁੱਡਾ 'ਚ ਲਾਅ ਅਫਸਰ ਨਿਯੁਕਤ ਹੋਇਆ ਸਰ ਮੈਂ। ਤੇ ਮੈਂ ਯੂਥ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਪੰਜਾਬ ਗਵਰਨਮੈਂਟ 'ਚ ਬਹੁਤ ਅਪੋਰਚੁਨਿਟੀਜ਼ ਹੈਗੀਆਂ ਨੇ ਜੌਬਸ ਦੀ, ਤੇ ਤੁਸੀਂ ਆਪਣੀ ਮਿਹਨਤ ਨਾਲ ਕੰਮ ਕਰੋ ਤੇ ਮਿਹਨਤ ਨਾਲ ਤੁਸੀਂ ਆਪਣੀ ਪੰਜਾਬ ਦੀ ਤਰੱਕੀ 'ਚ ਯੋਗਦਾਨ ਦਿਓ। Thank you, sir.
Very.
ਬਹੁਤ ਬਹੁਤ ਸ਼ੁਕਰੀਆ ਜੀ।